ਹੈ ਜੀ। ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਕਿ ਇਹ ਐਜੂਕੇਸ਼ਨਲ ਆਪਾਂ ਡਿਵੈਲਪਮੈਂਟ ਦੀ ਗੱਲ ਕੀਤੀ ਹੈ ਮੈਂ ਸਰ, ਇੰਜੀਨੀਅਰਿੰਗ ਕਾਲਜ, ਕੋਈ ਮੈਡੀਕਲ ਕਾਲਜ, ਔਰ ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਕਿ ਕੋਈ ਨਰਸਿੰਗ ਕਾਲਜ ਜਾਂ ਇਸ ਤੋਂ ਇਲਾਵਾ ਜਿਹੜਾ ਹੈ ਐਜੂਕੇਸ਼ਨ ਦੇ ਵਿੱਚ ਹੋਰ ਬਹੁਤ ਕੁਝ ਹੈ। ਮੈਂ ਆਈਟੀਆਈ ਦੀ ਗੱਲ ਕਰਦਾ ਸਰ, ਆਈਟੀਆਈ ਦੇ ਵਿੱਚ ਇੱਕ ਸਰਵੇ ਕਰਵਾ ਲਓ, malerkotla ਦੇ ਵਿੱਚ ਕਿੰਨੇ ਕਿੰਨੇ ਕੁ ਬੱਚੇ ਆ ਜਿਨ੍ਹਾਂ ਨੂੰ ਪਤਾ ਵੀ ਆਈਟੀਆਈ ਕਿੱਥੇ ਹੈ।
ਠੀਕ ਹੈ।
ਠੀਕ ਹੈ ਨਾ ਜੀ? ਮੈਂ ਗੱਲ ਉਸ ਚੀਜ਼ ਦੀ ਕਰ ਰਿਹਾ ਕਿ ਸਾਡਾ ਫੋਕਸ ਜਿਹੜਾ ਹੈਗਾ ਸਿਰਫ ਜ਼ਿਲ੍ਹਾ ਬਣਾਉਣ ਦੇ ਉੱਪਰ ਰਿਹਾ ਜਾਂ ਅਸੀਂ ਉੱਥੇ ਵੀ ਕੁਝ ਕਰ ਕਰ ਪਾਏ। ਇਹ ਜੋ ਸੈਗਮੈਂਟ ਹੈ, ਜਿਹੜੇ ਨੈਸੈਸਰੀ ਸੈਗਮੈਂਟ ਸੀਗੇ, ਇਹਨਾਂ ਸੈਗਮੈਂਟ ਦੇ ਉੱਪਰ ਕੰਮ ਹੋਇਆ ਜਾਂ ਨਹੀਂ ਹੋਇਆ, ਤੁਹਾਨੂੰ ਕੀ ਲੱਗਦਾ?
ਤੇਰੇ ਜਿਹੇ ਪੱਤਰਕਾਰਾਂ ਨੇ ਕੋਈ ਨੈਗੇਟਿਵਿਟੀ ਦਾ ਠੇਕਾ ਲਿਆ ਵੀ ਜਿੰਨੀਆਂ ਵੀ ਨੈਗੇਟਿਵ ਚੀਜ਼ਾਂ ਨੇ ਸਾਰੀਆਂ ਤੁਹਾਡੇ ਕੋਲ ਹੀ ਨੇ? ਤੁਸੀਂ ਕਦੇ ਤਾਂ ਯਾਰ ਕਿਸੇ ਦੀ ਪਰਸਨ ਕਿਸੇ ਦਾ ਦਿਲ ਖੋਲ ਕੇ ਤੁਸੀਂ ਕਿਸੇ ਦੀ ਮਤਲਬ ਕਹੋ ਕਦੋਂ ਕਰੋ ਤਾਂ ਸਹੀ। ਅਗਰ ਮੰਨ ਲਓ, ਅਗਰ ਆਪਾਂ ਦੇਖੀਏ, ਇਮਾਨਦਾਰੀ ਨਾਲ ਦੇਖੀਏ ਤਾਂ ਉਰੇ malerkotla ਦੇ ਵਿੱਚ ਬੀਐਡ ਕਾਲਜ ਹੋਣਾ ਥੋੜੀ ਜਿਹੀ ਗੱਲ ਹੈ? ਕੁੜੀਆਂ ਦਾ ਕਾਲਜ ਹੋਣਾ ਥੋੜੀ ਜਿਹੀ ਗੱਲ ਹੈ? ਜ਼ਿਲ੍ਹਾ ਬਣਨਾ ਥੋੜੀ ਜਿਹੀ ਗੱਲ ਹੈ?
ਡਿਵੈਲਪਮੈਂਟ ਵਾਸਤੇ ਅਸੀਂ ਐਪਰੀਸ਼ੀਏਟ ਕਰਦੇ ਹਾਂ, ਜਿਹੜੀ ਚੀਜ਼ ਨਹੀਂ ਹੋਈ ਉਹ ਤਾਂ ਮੰਨੋ ਤੁਸੀਂ। ਨਹੀਂ, ਤੁਸੀਂ ਤੁਸੀਂ ਆਪਣਾ ਝੁਕਾਓ, ਤੁਸੀਂ ਕਿਉਂ ਮ- ਮਤਲਬ ਇੱਕ ਪਾਸੇ ਨੂੰ ਰੱਖ ਕੇ ਗੱਲ ਕਰ ਰਹੇ ਹੋ? ਤੁਸੀਂ ਗੱਲ ਕਰ ਰਹੇ ਹੋ ਵੀ ਬ- ਜਿਹੜੇ ਮੇਰੇ ਵਰਗੇ ਪੱਤਰਕਾਰ ਹੈ ਉਹ ਇਹ ਇਹ ਕਰਦੇ ਆ। ਸਰ, ਮੇਰੇ ਵਰਗੇ ਪੱਤਰਕਾਰ ਹੈ, ਜੇ ਮੈਂ ਗੱਲ ਕਰਾਂ ਕਿ ਕਿ ਤੁਸੀਂ ਵੀ ਝੁਕਾਓ ਆਪਣਾ ਕਿਸੇ ਸਪੈਸੀਫਿਕ ਪਾਰਟੀ ਕੇ ਰੱਖ ਕੇ ਗੱਲ ਕਰ ਰਹੇ ਹੋ।
ਨਹੀਂ ਨਹੀਂ, ਅਗਰ ਕਿਸੇ ਨੇ ਅੱਛਾ ਕੰਮ ਕੀਤਾ ਹੈ ਤਾਂ ਉਹ ਤੁਹਾਨੂੰ ਹਾਈਲਾਈਟ ਕਰਨਾ ਚਾਹੀਦਾ ਹੈ।
ਸਰ, ਉਹਦੇ ਵਿੱਚ ਹਾਈਲਾਈਟ ਕਰ ਰਹੇ ਆਲਰੇਡੀ, ਮੈਂ ਕਿਹਾ ਮੈਂ ਅਸੀਂ ਐਪਰੀਸ਼ੀਏਟ ਕਰਦੇ ਹਾਂ।
ਕਹਿ ਰਹੇ ਹੋ ਵੀ, ਮੇਰੀ ਗੱਲ ਸੁਣੋ, ਤੁਸੀਂ ਤਾਂ ਕਹਿ ਰਹੇ ਹੋ ਕੁਝ ਹੋਇਆ ਹੀ ਨਹੀਂ।
ਸਰ, ਮੈਂ ਇਹ ਤਾਂ ਗੱਲ ਕਹੀ ਨਹੀਂ ਕੁਝ ਹੋਇਆ ਨਹੀਂ, ਮੈਂ ਤਾਂ ਜਿਹੜਾ ਨਹੀਂ ਹੋਇਆ ਉਹ ਦੱਸਿਆ।
ਦੇਖੋ ਮੈਂ- ਵੀ ਕਿਤੇ ਤੂੰ ਜ਼ਰੂਰਤ ਤੋਂ ਜ਼ਿਆਦਾ ਇੰਟੈਲੀਜੈਂਟ ਤਾਂ ਨਹੀਂ ਹੈਗਾ?
ਤੁਹਾਨੂੰ ਲੱਗਦਾ ਸਰ?
ਮੈਨੂੰ ਲੱਗਦਾ ਹੈ, ਮੈਨੂੰ ਤਾਂ ਐਂ ਲੱਗਦਾ ਹੈ ਵੀ ਤੈਨੂੰ ਸਾਰਾ ਕੁਝ ਪਤਾ ਹੈ, ਤੈਨੂੰ ਸਾਰੀ ਸਿਆਸਤ ਆਉਂਦੀ ਹੈ, ਤੈਨੂੰ ਸਾਰਾ ਸਮਾਜੀ ਸ਼ਊਰ ਹੈ। ਤੂੰ ਮੇਰਾ ਖਿਆਲ ਹੈ ਫਿਰ ਐਮਐਲਏ ਕਿਉਂ ਨਹੀਂ ਖੜਦਾ?
ਟਿਕਟ ਲੈ ਦਿਓ ਸਰ।
ਇੰਨਾ
ਕਿਹੜੀ ਕਿਹੜੀ ਪਾਰਟੀ ਤੋਂ ਲੈ ਕੇ ਦਵੋਗੇ, ਦੱਸੋ? Welcome to Recent Times, ਮੈਂ ਮਾਮੂਨ ਰਸ਼ੀਦ ਅੱਜ Recent Times ਦੇ ਇਸ ਐਪੀਸੋਡ ਦੇ ਵਿੱਚ ਹਾਜ਼ਰ ਹਾਂ ਔਰ ਮੇਰੇ ਨਾਲ ਡਾਕਟਰ ਮੁਹੰਮਦ ਰਫੀ ਸਾਹਿਬ। ਰਫੀ ਸਾਹਿਬ ਦਾ ਪਹਿਲਾਂ ਵੀ ਕਈ ਵਾਰ ਅਸੀਂ ਇੰਟਰਵਿਊ ਕੀਤਾ ਹੈ, ਅਸੀਂ ਗੱਲਬਾਤ ਕਰਦੇ ਰਹਿੰਦੇ ਹਾਂ, ਆਉਂਦੇ ਰਹਿੰਦੇ ਹਾਂ ਇਹਨਾਂ ਦੇ ਕੋਲ। ਅੱਜ ਇਹਨਾਂ ਦੇ ਕੋਲ ਆਉਣ ਦਾ ਇੱਕ ਮਕਸਦ ਸੀਗਾ, ਇੱਕ ਵੀਡੀਓ ਵਾਇਰਲ ਹੋਈ ਹੈ ਤਖਤ ਹਜ਼ਾਰਾ ਚੈਨਲ ਤੋਂ, ਪ- ਅ, ਇੱਕ ਮਾਫੀਨਾਮਾ ਜੋ ਹੈ ਬੜਾ ਸ਼ਹਿਰ ਦੇ ਵਿੱਚ ਵਾਇਰਲ ਹੋਇਆ ਹੈ। ਉਹਦੇ ਵਿੱਚ ਇਹ ਗੱਲ ਕਰ ਰਹੇ ਹਨ, ਇੱਥੋਂ ਦੇ ਇੱਕ ਪ੍ਰੋਮੀਨੈਂਟ ਪਰਸਨੈਲਿਟੀ ਨੇ ਬਸ਼ੀਰ ਰਾਣਾ ਜੀ, ਉਹਨਾਂ ਦੇ ਨਾਲ ਗੱਲਬਾਤ ਕੀਤੀ ਇਹਨਾਂ ਨੇ ਔਰ ਉਹਨਾਂ ਨੇ ਹੱਜ ਤੇ ਜਾਣ ਤੋਂ ਪਹਿਲਾਂ ਇੱਕ ਕੁਝ ਆਪਾਂ ਗੱਲ ਕਰੀਏ ਗੱਲਾਂ ਕਹੀਆਂ, ਕਿ ਕੁਝ ਗੱਲਾਂ ਦਾ ਇਤਰਾਫ ਕੀਤਾ। ਆਪਾਂ ਗੱਲ ਕਰਦੇ ਹਾਂ ਰਫੀ ਸਾਹਿਬ ਦੇ ਨਾਲ ਔਰ ਪੁੱਛਦੇ ਹਾਂ ਇਹਨਾਂ ਤੋਂ ਕਿ ਹੋਰ ਇਸ ਤੋਂ ਇਲਾਵਾ ਜਿਹਨਾਂ ਦਾ ਅ, ਮਤਲਬ ਆਪਾਂ ਗੱਲ ਕਰੀਏ ਕਿ ਸਿਆਸੀ ਤੌਰ ਦੇ ਉੱਪਰ ਬਹੁਤ ਜ਼ਿਆਦਾ ਗੱਲਾਂ ਹੁੰਦੀਆਂ ਨੇ ਸਟੇਜਾਂ ਦੇ ਉੱਪਰ ਔਰ ਬੈਕ ਸਟੇਜ ਆਪਾਂ ਗੱਲ ਕਰੀਏ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਬਹੁਤ ਸਾਰੇ ਬੰਦੇ ਇੱਕ ਦੂਸਰੇ ਦੇ ਉੱਪਰ ਲਾਂਛਨ ਲਾਉਂਦੇ ਨੇ ਔਰ ਇਲਜ਼ਾਮ ਲਾਉਂਦੇ ਨੇ। ਰਾਣਾ ਸਾਹਿਬ ਤਾਂ ਮਾਫੀ ਮੰਗੇ, ਹੋਰ ਕਿਹਦੇ ਕਿਹਦੇ ਕੋਲੋਂ ਮਾਫੀ ਲੈਣਗੇ ਔਰ ਕਿਹਦੇ ਕਿਹਦੇ ਕੋਲ ਇਹ ਗੱਲ ਕਰਨਗੇ, ਇਸ ਟੌਪਿਕ ਦੇ ਉੱਪਰ ਆਪਾਂ ਗੱਲ ਕਰਦੇ ਹਾਂ ਡਾਕਟਰ ਮੁਹੰਮਦ ਰਫੀ ਸਾਹਿਬ ਦੇ ਨਾਲ। ਆਓ ਸਭ ਤੋਂ ਪਹਿਲਾਂ welcome ਕਹੀਏ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ welcome ਤੁਹਾਡਾ ਮੇਰੇ ਚੈਨਲ ਰੀਸੈਂਟ ਟਾਈਮ 'ਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਅ, ਡਾਕਟਰ ਸਾਹਿਬ, ਮਾਫੀਨਾਮਾ ਸੁਣਿਆ ਜੀ ਤੁਹਾਡਾ ਰਾਣਾ ਸਾਹਿਬ ਦਾ।
ਜੀ। ਜੀ।
ਤੁਸੀਂ ਬੜਾ ਬੇਬਾਕੀ ਦੇ ਨਾਲ ਮਤਲਬ ਕੁਐਸਚਨ ਕੀਤੇ ਔਰ ਉਨੇ ਹੀ ਬੇਬਾਕੀ ਦੇ ਨਾਲ ਉਹਨਾਂ ਨੇ ਜਵਾਬ ਦਿੱਤੇ ਔਰ ਉਹ ਮੰਨੇ ਵੀ ਹਾਂ, ਕਿਸੇ ਹੱਦ ਤੱਕ ਜੋ ਹੈ ਬੰਦਾ ਮਤਲਬ ਇੱਕ ਸਿਆਸੀ ਸਟੰਟ ਹੁੰਦਾ ਔਰ ਆਪਾਂ ਕਿਸੇ ਦੀ ਪਰਸਨੈਲਿਟੀ ਨੂੰ ਆਪਾਂ ਗੱਲ ਕਰੀਏ ਕਿ ਨਿੰਦਦੇ ਹਾਂ ਸਟੇਜ ਤੋਂ, ਔਰ ਇੱਕ ਮਾਫੀਨਾਮਾ ਉਹਨਾਂ ਦਾ ਆ ਗਿਆ, ਉਸ ਤੋਂ ਅਗਲਾ ਕਿਹਦਾ?
ਦੇਖੋ, ਗੱਲ ਪਤਾ ਕੀ ਹੈ, ਰਾਣਾ ਮੇਰਾ ਹਮਜ਼ੁਲਫ ਹੈ, ਮੇਰਾ ਰਿਸ਼ਤੇਦਾਰ ਹੈ, ਤੇ ਉਹਨੇ ਜਦੋਂ ਕਿਹਾ ਕਿ ਮੈਂ ਉਮਰਾ ਹਜ ਤੇ ਜਾਣਾ ਹੈ, ਤੇ ਮੈਂ ਤਾਂ ਮੈਨੂੰ ਕਿਹਾ ਕਿ ਪ੍ਰੋਫੈਸਰ ਸਾਹਿਬ, ਮੈਂ ਤਾਂ ਮਾਫੀ ਸ਼ਾਫੀ ਕਰਨੀ ਹੈ, ਮੈਂ ਮਾਫੀ ਮੰਗਣੀ।
ਜੀ। ਜੀ। ਹੂੰ।
ਮੈਂ ਕਿਹਾ ਵੀ ਗੱਲ ਇਹ ਹੈ ਵੀ ਕੱਲੀ ਇਸ ਇਹ ਮਹਿਸੂਸ ਕਰਨ ਨਾਲ ਕਿ ਤੂੰ ਮਾਫੀ ਮੰਗਣੀ ਹੈ ਤਾਂ ਕੋਈ ਐਸੀ ਗੱਲ ਨਹੀਂ।
ਜੀ।
ਅਗਰ ਤੂੰ ਕਹਿੰਦਾ ਜੀ ਮੈਂ ਫੋਨ ਵੀ ਕਰਾਂਗਾ, ਉਹਨੇ ਹੋ ਸਕਦਾ ਹੈ ਟੈਲੀਫੋਨ ਵੀ ਕੀਤੇ ਹੋਣ ਲੋਕਾਂ ਨੂੰ, ਤੇ ਕਹਿੰਦਾ ਜੀ ਮੈਂ ਦਿਲੋਂ ਮਾਫੀ ਮੰਗਣਾ ਚਾਹੁੰਦਾ।
ਹੂੰ। ਹੂੰ।
ਮੈਂ ਕਿਹਾ ਜੀ ਇਹ ਗੱਲ ਦਿਲੋਂ ਅਗਰ ਤੂੰ ਕਰਨਾ ਚਾਹੁੰਦਾ ਹੈ ਤਾਂ ਇਹਨੂੰ ਪਬਲਿਕਲੀ ਅਨਾਉਂਸ ਕਰ ਦੇ।
ਹੂੰ।
ਮਤਲਬ ਇੱਕ, ਕਿਉਂਕਿ ਮੇਰੇ ਮਨ 'ਚ ਕੀ ਸੀ, ਬੜੀ ਦੇਰ ਹੋਈ ਕੁਝ ਸ਼ੇਰ ਸੁਣੇ ਸੀ
ਜੀ।
ਕਿ आंखें बादल दिल सहरा हो जाता है,
ਹੂੰ।
शाम ढले मौसम अच्छा हो जाता है,
ਜੀ।
बातें करते करते रोने लगते हो, बैठे बैठे तुमको क्या हो जाता है, तुमसे मिलकर अपना गम कह लेता हूँ, दिल का बोझ ज़रा हल्का हो जाता है।
ਹੂੰ।
ਤਾਂ ਮੇਰਾ ਖਿਆਲ ਹੈ ਬੰਦੇ ਨੂੰ ਪਤਾ ਹੁੰਦਾ ਜ਼ਿੰਦਗੀ 'ਚ ਵੀ ਮੇਰੇ ਨਾਲ ਕਿੱਥੇ ਜ਼ਿਆਦਤੀਆਂ ਹੋਈਆਂ ਨੇ ਤੇ ਕਿੱਥੇ ਮੈਂ ਲੋਕਾਂ ਨਾਲ ਜ਼ਿਆਦਤੀਆਂ ਕੀਤੀਆਂ ਨੇ।
ਹੂੰ।
ਇਹ ਬੰਦੇ ਨੂੰ ਪਤਾ ਹੁੰਦਾ। ਤੇ ਜਦੋਂ ਬੰਦਾ ਰੱਬ ਦੇ ਘਰ ਜਾਂਦਾ ਹੈ ਤਾਂ ਉਹਨੂੰ ਇੱਦਾਂ ਲੱਗਦਾ ਹੈ ਕਿ ਯਾਰ ਕਿਉਂ ਨਾ ਮੈਂ ਆਪਣੇ ਦਿਲ ਦਾ ਬੋਝ ਜਿਹੜਾ ਹੈ ਉਹ ਹਲਕਾ ਕਰ ਲਵਾਂ।
ਹੂੰ।
ਮੈਨੂੰ ਪਤਾ ਇਸ ਗੱਲ ਦਾ, ਮੈਂ ਇਸ ਗੱਲ ਨੂੰ ਭਲੀ ਭਾਂਤੀ ਜਾਣਦਾ, ਸਾਈਕੋਲੋਜਿਸਟ ਵੀ ਇਸ ਗੱਲ ਨੂੰ ਜਾਣਦੇ ਨੇ ਕਿ ਕਈ ਬੋਝ ਇਹੋ ਜਿਹੇ ਨੇ ਜਿਹੜੇ ਦਿਲ ਤੋਂ ਲੱਥਦੇ ਨਹੀਂ, ਲਹਿੰਦੇ ਨਹੀਂ, ਪਰ ਬੰਦਾ ਹੌਲਾ ਜ਼ਰੂਰ ਹੋ ਜਾਂਦਾ ਹੈ।
ਜੀ। ਹੂੰ।
ਤੇ ਮੇਰਾ ਖਿਆਲ ਹੈ ਹੋ ਸਕਦਾ ਹੈ ਰਾਣੇ ਨੂੰ ਇਹ ਗੱਲ ਚੇਤੇ ਹੋਵੇ ਕਿ ਯਾਰ ਮੈਂ ਕੁਛ ਜ਼ਿਆਦਤੀਆਂ ਕੀਤੀਆਂ ਨੇ ਤੇ ਕਿਉਂ ਨਾ ਮੈਂ ਮਾਫੀ ਮੰਗ ਲਵਾਂ ਤਾਂ ਕਿ ਅੱਲਾ ਮੀਆਂ ਆਪਣੀ ਬਾਰਗਾਹ ਦੇ ਵਿੱਚ ਮੇਰਾ ਹੱਜ ਜਿਹੜਾ ਹੈਗਾ ਉਹ ਕਬੂਲ ਕਰ ਲਵੇ। ਬਸ ਇਸੇ ਸਿਲਸਿਲੇ ਦੀ ਕੜੀ ਸੀ। ਮੈਂ ਉਹਨੂੰ ਕੁਛ ਨਹੀਂ ਕਿਹਾ, ਉਹਦੇ ਮਨ 'ਚ ਜੋ ਆਇਆ, ਮੈਂ ਤਾਂ ਉਹਨੂੰ ਵੈਸੇ ਹੀ ਬੈਠੇ ਸੀ ਤੇ ਉਹਦੇ ਮਨ 'ਚ ਜੋ ਆਇਆ ਉਹਨੇ ਕਹਿ ਤਾ, ਤੇ ਮੈਨੂੰ ਉਹ ਚੰਗਾ ਲੱਗਿਆ। ਮੈਨੂੰ ਇੱਦਾਂ ਲੱਗਿਆ ਵੀ ਯਾਰ ਇੱਕ ਅੱਛਾ ਟ੍ਰੈਂਡ ਹੈ malerkotla ਦੇ ਵਿੱਚ, ਅੱਛਾ ਟ੍ਰੈਂਡ ਹੈ। ਅਗਰ ਅਸੀਂ ਇਹ ਮਹਿਸੂਸ ਕਰੀਏ ਵੀ ਯਾਰ ਮੈਂ ਇੱਥੇ ਗਲਤ ਸੀ, ਤਾਂ ਉਹ ਉੱਥੇ ਗਲਤ ਸੀ, ਮੈਂ ਇੱਥੇ ਗਲਤ ਸੀ। ਮੇਰਾ ਖਿਆਲ ਹੈ ਫਰਦਰ ਪ੍ਰੋਬਲਮ ਤੋਂ ਬੰਦਾ ਜਿਹੜਾ ਹੈਗਾ, ਦਿਮਾਗੀ ਪਰੇਸ਼ਾਨੀ ਤੋਂ, ਦਿਮਾਗੀ ਬੋਝ ਤੋਂ, ਡਿਪਰੈਸ਼ਨ ਤੋਂ ਬਚ ਜਾਂਦਾ ਹੈ।
ਰਾਣਾ ਸਾਹਿਬ, ਅ, ਰਾਣਾ ਜੀ ਨੇ ਤਾਂ ਬੜੀ ਬੇਬਾਕੀ ਦੇ ਨਾਲ ਇਤਰਾਫ ਕਰ ਲਿਆ ਕਿ ਹਾਂ ਠੀਕ ਹੈ, ਕੁਝ ਗਲਤੀਆਂ ਉਹਨਾਂ ਤੋਂ ਹੋਈਆਂ, ਜੋ ਵੀ ਹੁੰਦਾ ਇਹ। ਔਰ ਸਿਆਸੀ ਤੌਰ ਦੇ ਉੱਪਰ ਆਪਾਂ ਦੇਖਦੇ ਹਾਂ, ਹੁਣ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਸਿਰ ਦੇ ਉੱਪਰ ਹੈ। ਤੁਸੀਂ ਦੇਖੋਗੇ ਸਟੇਜਾਂ ਤੋਂ, ਤੁਸੀਂ ਦੇਖਿਆ ਵੀ ਹੈ, ਕਿਉਂਕਿ ਇਨਡਾਇਰੈਕਟਲੀ ਕਿਤੇ ਨਾ ਕਿਤੇ ਤੁਸੀਂ ਵੀ ਪੋਲਿਟਿਕਸ ਨਾਲ ਜੁੜੇ ਰਹੇ ਹੋ ਮਲੇਰਕੋਟਲੇ ਦੀ, ਤੁਹਾਨੂੰ ਪਤਾ ਹੈ ਜਿਹੜਾ ਟੌਪ ਲੈਵਲ ਦਾ ਲੀਡਰ ਹੈ, ਉਹ ਟੌਪ ਲੈਵਲ ਦੇ ਉੱਪਰ ਐਲੀਗੇਸ਼ਨ ਟੂ ਐਲੀਗੇਸ਼ਨ, ਔਰ ਜਿਹੜਾ ਮਿਡਲ ਲੈਵਲ ਦਾ ਮਿਡਲ ਲੈਵਲ ਤੇ, ਜਿਹੜਾ ਲੋਅਰ ਲੈਵਲ ਦਾ ਹੈ, ਜਾਂ ਆਪਾਂ ਗੱਲ ਕਰੀਏ ਕਿ ਤਹਿਸੀਲ ਲੈਵਲ ਦਾ, ਐਮਐਲਏ ਲੈਵਲ ਦਾ, ਐਮਐਲਏ ਲੈਵਲ ਦੇ ਉੱਪਰ ਇਹ ਚੀਜ਼ਾਂ ਚੱਲਦੀਆਂ ਨੇ। ਔਰ ਉਹਦੇ ਵਿੱਚ ਪਹਿਲਾਂ ਵੀ ਹੋਈਆਂ ਨੇ ਔਰ ਉਮੀਦ ਕੀਤੀ ਜਾਂਦੀ ਹੈ ਕਿ ਦੁਬਾਰਾ ਫੇਰ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੀਆਂ। ਸਰ, ਮਾਫੀ ਕਿਹਦੇ ਕਿਹਦੇ ਤੋਂ ਮੰਗਵਾਓਗੇ? ਗੱਲਾਂ ਤਾਂ ਸਭ ਨੇ ਕੀਤੀਆਂ ਨੇ ਔਰ ਬਹੁਤ ਸਾਰੇ ਜਿਸ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬੰਦੇ ਨੂੰ ਪਤਾ ਹੁੰਦਾ ਕਿ ਮੈਂ ਕਿੱਥੇ ਕਿਹਦੇ ਨਾਲ ਜ਼ਿਆਦਤੀ ਕੀਤੀ ਹੈ। ਕੀ ਲੱਗਦਾ ਹੈ ਕਿ ਹੋਰ ਵੀ ਜਿਹੜੇ ਬੰਦੇ ਹੈਗੇ ਰਾਣਾ ਜੀ ਵਰਗੇ, ਉਹਨਾਂ ਕੋਲ ਜਾਓਗੇ ਤੇ ਉਹਨਾਂ ਦੇ ਨਾਲ ਤੁਸੀਂ ਇੰਟਰਵਿਊ ਕਰੋਗੇ, ਉਹਨਾਂ ਤੋਂ ਪੁੱਛੋਗੇ?
ਨਾ ਨਾ ਨਾ, ਮੈਂ ਕਿਉਂ ਜਾਊਂਗਾ?
ਜੀ।
ਰਾਣਾ ਤਾਂ ਮੇਰੇ ਕੋਲ ਮੇਰੇ ਘਰ ਆਇਆ।
ਅੱਛਾ ਜੀ।
ਤੇ ਉਹਨੇ ਮੇਰੇ ਨਾਲ ਗੱਲ ਕੀਤੀ ਬਸ, ਤੇ ਅਦਰਵਾਈਜ਼ ਮੈਨੂੰ ਕੋਈ ਸ਼ੌਕ ਥੋੜ੍ਹੀ ਹੈ ਯਾਰ ਵੀ ਮੈਂ ਲੋਕਾਂ ਤੋਂ ਮਾਫੀਆਂ ਮੰਗਵਾਉਂਦਾ ਫਿਰਾਂ। ਔਰ ਦੂਜੀ ਗੱਲ ਇਹ ਹੈ, ਇਹ ਤਾਂ ਅੱਲਾ ਤੌਫੀਕ ਦਿੰਦਾ ਹੈ। ਅਗਰ ਕੋਈ ਬੰਦਾ ਚਾਹੁੰਦਾ ਹੈ ਵੀ ਯਾਰ ਮੈਨੇ ਕਿਸੇ ਨਾਲ ਜ਼ਿਆਦਤੀਆਂ ਕੀਤੀਆਂ ਨੇ ਤੇ ਮੈਂ ਮਾਫੀ ਮੰਗਣਾ ਚਾਹਣਾ, ਤਾਂ ਮੇਰਾ ਖਿਆਲ ਹੈ ਉਹ ਮੰਗ ਲਵੇ, ਮੈਨੂੰ ਕੀ ਇਤਰਾਜ਼ ਹੈ? ਮੇਰੇ ਚੈਨਲ ਤੋਂ ਮੰਗ ਲਵੇ, ਤੇਰੇ ਚੈਨਲ ਤੋਂ ਮੰਗ ਲਵੇ, ਮੈਨੂੰ ਕੀ ਇਤਰਾਜ਼ ਹੈ?
ਚਲੋ, ਇਹ ਮੈਂ ਤੁਹਾਡੀ ਗੱਲ ਮੰਨਦਾ। ਰਾਣਾ ਜੀ ਤੁਹਾਡੇ ਕੋਲ ਆ ਗਏ, ਰਾਣਾ ਜੀ ਵਰਗਾ ਦਮ ਕਿੰਨੇ ਕੁ ਬੰਦੇ ਰਖਾਉਂਦੇ ਹੋਣਗੇ? ਮੈਂ ਮ- ਗੱਲ ਕਰਦਾ ਕਿ ਅ, ਇੱਕ ਕਰਟਸੀ ਹੁੰਦੀ ਹੈ ਅੰਦਰੋਂ, ਇੱਕ ਜਿਹੜੀ ਹੁੰਦੀ ਇੱਕ ਪਾਵਰ ਹੁੰਦੀ ਹੈ, ਇੱਕ ਰੱਬ ਦੀ ਦੇਣ ਹੁੰਦੀ ਹੈ। ਬੰਦਾ ਕਹਿੰਦਾ ਹਾਂ ਮੈਂ ਇਸ ਬੰਦੇ ਨਾਲ ਜ਼ਿਆਦਤੀ ਕੀਤੀ, ਚੱਲ ਠੀਕ ਹੈ, ਮੈਨੂੰ ਸੌਰੀ ਕਹਾਂ। ਚਲੋ ਠੀਕ ਹੈ, ਰਾਣਾ ਜੀ ਦੇ ਮਨ ਦੇ ਵਿੱਚ ਆਈ, ਉਹ ਤੁਹਾਡੇ ਕੋਲ ਆ ਗਏ। ਕਿੰਨੇ ਕੁ ਐਸੇ ਹੋਣਗੇ? ਲੱਗਦਾ ਤੁਹਾਨੂੰ ਵੀ ਹੋਰ ਵੀ ਮਤਲਬ ਐਸੇ ਬੰਦੇ ਹੋਣਗੇ?
ਦੇਖੋ, ਮੇਰੇ ਹਿਸਾਬ 'ਚ ਮੇਰਾ ਖਿਆਲ ਹੈ ਜਿਹੜਾ ਬੰਦਾ ਹੱਜ ਕਰਨ ਜਾਂਦਾ ਹੈ, ਉਹ ਸੱਚੇ ਮਨ ਨਾਲ ਹੀ ਹੱਜ ਕਰਨ ਜਾਂਦਾ ਸਰ। ਮੈਂ ਇਹ ਗੱਲ ਉਹਨਾਂ ਦੇ ਇੰਟਰਵਿਊ 'ਚ ਵੀ ਇਹ ਗੱਲ ਕਹੀ ਹੈ ਵੀ ਜ਼ੁਬਾਨ ਦਾ ਵੀ ਹੱਜ ਹੈ, ਕੰਨਾਂ ਦਾ ਵੀ ਹੱਜ ਹੈ, ਅੱਖਾਂ ਦਾ ਵੀ ਹੱਜ ਹੈ, ਦਿਲ ਦਾ ਵੀ ਹੱਜ ਹੈ, ਜ਼ੁਮਾ- ਅ, ਦਿਮਾਗ ਦਾ ਵੀ ਹੱਜ ਹੈ। ਤੇ ਅਗਰ ਹੱਜ ਹੈ ਤਾਂ ਫਿਰ ਕੰਪਲੀਟ ਹੱਜ ਹੈ। ਇਹ ਥੋੜ੍ਹੀ ਹੈ ਵੀ ਬੰਦਾ ਫਿਰ ਹੱਜ ਕਰਨ ਤੋਂ ਬਾਅਦ ਵੀ ਮਾੜਾ ਵੇਖੂਗਾ, ਮਾੜਾ ਬੋਲੂਗਾ, ਮਾੜਾ ਸੁਣੂਗਾ, ਹੈ ਨਾ, ਤੇ ਕਿਸੇ ਦਾ ਮਾੜਾ ਕਰੂਗਾ। ਮੈਂ ਤਾਂ ਕਿ- ਇੱਥੇ ਤੱਕ ਕਹਿਣਾ ਵੀ ਇਦਾਂ ਨਹੀਂ, ਮਤਲਬ ਹੱਜ ਜਿਹੜਾ ਹੈਗਾ ਸਰ, ਉਹ ਬਹੁਤ ਅਜ਼ੀਮ ਚੀਜ਼ ਹੈ ਔਰ ਉਹ ਅਜ਼ੀਮ ਫਰੀਜ਼ਾ ਹੈ। ਅਗਰ ਕੋਈ ਉਹਦਾ ਉਹ ਉਹਦੀ ਜ਼ਿਆਰਤ ਤੋਂ ਪਹਿਲਾਂ, ਮੱਕਾ ਖਾਨਾ ਕਾਬਾ ਦੀ ਜ਼ਿਆਰਤ ਤੋਂ ਪਹਿਲਾਂ, ਉਹ ਹੱਜ ਤੋਂ ਪਹਿਲਾਂ ਅਗਰ ਆਪਣਿਆਂ ਤੋਂ ਕੋਈ ਮਾਫੀ ਮੰਗ ਲੈਂਦਾ ਹੈ, ਤਾਂ ਫਿਰ ਕੀ ਇਹਦੇ ਵਿੱਚ ਪ੍ਰੋਬਲਮ ਵੀ ਕੀ ਹੈ?
ਜੀ।
ਮੇਰਾ ਖਿਆਲ ਹੈ ਜਿਹਦੇ 'ਚ ਹੋ- ਔਰ ਇਹ ਇਹ ਤੌਫੀਕ ਵੀ ਅੱਲਾ ਮੀਆਂ ਦਿੰਦਾ ਹੈ।
ਜੀ।
ਹਰ ਬੰਦੇ ਦੇ ਵਿੱਚ ਮਤਲਬ ਜਿਹੜਾ ਹੈਗਾ ਐਡਾ ਹੌਸਲਾ ਨਹੀਂ ਹੁੰਦਾ। ਮਾਫੀ ਮੰਗਣਾ ਸਰ, ਲੜਾਈ ਕਰਨਾ ਕੋਈ ਬਹਾਦਰੀ ਨਹੀਂ।
ਸਹੀ ਹੈ।
ਮਾਫੀ ਮੰਗਣਾ ਬਹੁਤ ਬੜੀ ਬਹਾਦਰੀ ਹੈ।
ਜੀ ਜੀ ਜੀ
ਔਰ ਫਿਰ ਜਿਹੜਾ ਬੰਦਾ ਮਾਫ ਕਰ ਦੇਵੇ, ਉਹ ਤੋਂ ਵੀ ਬਹਾਦਰ ਹੈ।
ਜੀ ਜੀ ਜੀ। ਔਰ ਪ੍ਰੋਫੈਸਰ ਸਾਹਿਬ, ਇੱਕ ਇੱਥੇ ਥੋੜ੍ਹੀ ਜਿਹੀ ਗੱਲ ਮੈਂ ਕਰੂੰਗਾ। ਚਲੋ ਆਪਾਂ ਪੋਲਿਟਿਕਸ ਦੇ ਗਰਾਊਂਡ ਤੇ ਗੱਲ ਕਰ ਰਹੇ ਹਾਂ।
ਹੂੰ
ਸਰ, ਬੜੇ ਹੋ, ਐਜੂਕੇਸ਼ਨ ਨੂੰ ਬੜਾ ਅ, ਲੰਬਾ ਸਮਾਂ ਦਿੱਤਾ, ਪੋਲਿਟਿਕਸ ਦੇ ਵੀ ਨਾਲ ਕਿਤੇ ਨਾ ਕਿਤੇ ਕੋਈ ਅਟੈਚਮੈਂਟ ਰਹੀ।
ਹੂੰ ਠੀਕ ਹੈ।
ਸਰ, ਕੈਬਨਿਟ ਮਿਨਿਸਟਰ ਵੀ ਮਲੇਰਕੋਟਲੇ ਦੇ ਬਹੁਤ ਰਹੇ।
ਹੂੰ।
ਕੀ malerkotla ਉਸ ਮੁਕਾਮ ਤੇ ਹੈ ਜਿੱਥੇ ਨੂੰ ਹੋਣਾ ਚਾਹੀਦਾ ਤਾਂ?
ਦੇਖੋ, ਮੇਰੇ ਹਿਸਾਬ ਨਾਲ ਪਤਾ ਕੀ ਹੈ ਸਰ, ਐਕਚੁਅਲੀ ਜਿਹਨੂੰ ਆਪਾਂ ਕਹਿੰਦੇ ਆ ਵੀ ਰਫੀ ਮੁਹੰਮਦਾ ਮੈਂ ਤੇ ਉਸ ਨਾਲ ਖੜ ਜਾਂਦਾ,
ਹੂੰ
ਉਹ ਜੇ ਆਪਣੀ ਸੋਚ ਨੂੰ ਵੱਡਾ ਕਰ ਲੈਂਦਾ।
ਜੀ।
ਹਕੀਕਤ ਇਹ ਹੈ ਵੀ ਜ਼ਿਲ੍ਹਾ ਬਣਨਾ ਜਿਹੜਾ ਹੈਗਾ, ਉਹ ਲੋਕਲ ਪੋਲਿਟਿਕਸ ਲਈ ਕੋਈ ਬਹੁਤ ਬੜੀ ਗੱਲ ਨਹੀਂ ਹੁੰਦੀ। ਇਹ ਤਾਂ ਜਿਹਦਾ ਜੇਰਾ ਹੈ ਨਾ, ਜਿਹਦੇ 'ਚ ਹੌਸਲਾ ਹੈ, ਉਹੀ ਇਹ ਸੋਚ ਸਕਦਾ ਹੈ ਔਰ ਇਹ ਹੌਸਲੇ ਵਾਲੇ ਲੋਕਾਂ ਨੇ ਜ਼ਿਲ੍ਹਾ ਬਣਾਇਆ। ਮੇਰੀ ਗੱਲ ਸਮਝ ਗਏ ਨਾ?
ਸਮਝ ਗਏ ਜੀ।
ਬਸ।
ਇਸ ਤੋਂ ਅਗਲਾ ਜਿਹੜਾ ਕੁਐਸਚਨ ਹੈ, ਹੌਸਲੇ ਵਾਲੇ ਲੋਕਾਂ ਨੇ ਜ਼ਿਲ੍ਹਾ ਤਾਂ ਬਣਾਤਾ, ਕੀ ਜ਼ਿਲ੍ਹਾ ਬਣਾਉਣ ਦੇ ਨਾਲ ਸਾਰਾ ਕੁਝ ਹੋ ਗਿਆ? ਕੀ ਆਪਾਂ ਇਨਫਰਾਸਟ੍ਰਕਚਰ ਦੀ ਗੱਲ ਦੇ ਉੱਪਰ ਇਨਫਰਾਸਟ੍ਰਕਚਰ ਦੇ ਉੱਪਰ ਫੋਕਸ ਨਾ ਕਰੀਏ? ਕੀ ਐਜੂਕੇਸ਼ਨਲ ਡਿਵੈਲਪਮੈਂਟ ਦੇ ਉੱਪਰ ਆਪਾਂ ਫੋਕਸ ਨਾ ਕਰੀਏ? ਕੀ ਆਪਾਂ ਇਕਨੋਮਿਕਲ ਡਿਵੈਲਪਮੈਂਟ ਦੇ ਉੱਪਰ ਫੋਕਸ ਨਾ ਕਰੀਏ? ਸਿਰਫ ਔਰ ਸਿਰਫ ਜ਼ਿਲ੍ਹਾ ਬਣਾਉਣਾ, it is not a big thing. ਤੁਸੀਂ ਤੁਸੀਂ ਸਰ, ਤੁਸੀਂ ਗੱਲ ਕਹੀ, ਚਲੋ ਠੀਕ ਹੈ, ਬਣਾਇਆ ਜਿਹਨੇ ਵੀ ਬਣਾਇਆ, ਜਿਹਦੀ ਵੀ ਐਫਰਟ ਰਹੀ, ਵੈਲ ਐਂਡ ਗੁੱਡ। ਇਨਫਰਾਸਟ੍ਰਕਚਰ ਜਿਹੜਾ ਹੈ ਜ਼ਿਲ੍ਹੇ ਦਾ, ਹਲੇ ਵੀ ਮੇਰੇ ਖਿਆਲ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕਿਸ ਹੱਦ ਤੱਕ ਜਿਹੜਾ ਬਣ ਗਿਆ ਹੋਊਗਾ ਜ਼ਿਲ੍ਹੇ ਦੇ ਵਿੱਚ? ਵੀਹ ਪਰਸੈਂਟ ਦਾ ਇਨਫਰਾਸਟ੍ਰਕਚਰ ਨਹੀਂ ਹੈ ਸਰ।
ਦੇਖੋ, ਗੱਲ ਇਹ ਹੈ, ਇਹਦੇ ਲਈ ਮੈਂ ਮੁਬਾਰਕਬਾਦ ਦਿੰਦਾ ਜਿੰਨੇ ਵੀ ਉਰੇ ਡੀ ਸੀ ਆਏ ਨੇ, ਜਿੰਨੇ ਵੀ ਉਰੇ ਐਸ ਐਸ ਪੀ ਆਏ ਨੇ, ਮੰਨ ਲਓ ਜਿੰਨੇ ਵੀ ਆਫੀਸਰ ਆਏ ਨੇ।
ਜੀ ਜੀ ਜੀ।
malerkotla ਇਸ ਮਾਮਲੇ ਦੇ ਵਿੱਚ ਕੁਝ ਖੁਸ਼ ਨਸੀਬ ਹੈ ਕਿ ਮਲੇਰਕੋਟਲੇ ਨੂੰ ਆਫੀਸਰਸ ਬਹੁਤ ਵਧੀਆ ਮਿਲੇ ਨੇ। ਠੀਕ ਹੈ, ਮਤਲਬ ਕੀ ਯਾਰ, ਇਹ ਗ੍ਰੇਟਨੈਸ ਨਹੀਂ ਹੈਗੀ ਹੈ ਵੀ ਕੋਈ ਆਫਿਸ ਨਹੀਂ ਤੇ ਡੀਸੀ ਆ ਕੇ ਬਹਿ ਗਿਆ।
Operations ਹੋ ਰਹੇ ਨੇ।
ਓਏ, ਕੋਈ ਆਫਿਸ ਹੀ ਨਹੀਂ, ਐਸਐਸਪੀ ਦੀ ਅਪਾਇੰਟਮੈਂਟ ਹੋ ਗਈ ਤੇ ਉਹਨਾਂ ਨੇ ਜਿੰਨਾ ਕੁ ਵੀ ਕੁਝ ਹੈਗਾ, ਉਹ ਉਹਨਾਂ ਨੇ ਆਪ ਕ੍ਰੀਏਟ ਕੀਤਾ ਹੈ। ਮਤਲਬ ਡੀਸੀ ਸਾਹਿਬ ਦੀਆਂ ਪਰਸਨਲ ਐਫਰਟਸ ਦੇ ਨਾਲ, ਮਤਲਬ ਉਹ ਜਿਹੜਾ ਕਾਲਜ ਦੇ ਸਾਹਮਣੇ ਫਰੰਟ ਹੈ, ਉਹ ਬਣ ਗਿਆ।
ਜੀ ਜੀ
ਹੁਣ ਵੀ ਇਹ ਮਤਲਬ ਪੁਲਿਸ ਦੀਆਂ ਐਫਰਟਸ ਦੇ ਨਾਲ ਪੁਲਿਸ ਸਿਵਲ ਲਾਈਨ, ਜਿਹੜੀ ਪੁਲਿਸ ਲਾਈਨ ਬਣ ਗਈ ਤੇ ਜਿੰਨੇ ਕੁ ਜੋਗੇ ਹੈਗੇ ਵਿਚਾਰੇ, ਉਹ ਕੰਮ ਕਰੀ ਜਾ ਰਹੇ ਨੇ। ਇਸ ਤੋਂ ਇਲਾਵਾ ਤੁਸੀਂ ਇਹ ਦੇਖੋ ਵੀ is not enough ਕਿ ਯਾਰ ਐਸਟੈਬਲਿਸ਼ ਹੋ ਗਿਆ ਜ਼ਿਲ੍ਹਾ, ਔਰ ਜ਼ਿਲ੍ਹਾ ਮੇਰਾ ਖਿਆਲ ਹੈ ਰੰਗ ਵੀ ਵਿਖਾਉਣ ਲੱਗ ਗਿਆ। ਕਿ is is not ਇਹ ਡਿਵੈਲਪਮੈਂਟ ਨਹੀਂ? ਐਵੇਂ ਨਹੀਂ, ਮੇਰੀ ਗੱਲ ਸੁਣੋ, ਮਤਲਬ criticism for the sake of criticism is not a good thing. ਮੈਂ ਇਹ ਗੱਲ ਕਹਿਣਾ ਵੀ ਦੇਖੋ, ਆਪਣੇ ਵੇਲੇ ਜੋ ਵੀ ਸਮੇਂ ਦੇ ਹਾਕਮਾਂ ਨੇ ਕੀਤਾ, ਮਤਲਬ ਜਿਹਨੇ ਚੰਗਾ ਕੰਮ ਕੀਤਾ, ਵੀ should appreciate it.
ਐਪਰੀਸ਼ੀਏਟ ਐਪਰੀਸ਼ੀਏਟ ਕਰਨਾ ਚਾਹੀਦਾ, ਐਪਰੀਸ਼ੀਏਸ਼ਨ ਬਣਦੀ ਹੈ ਉਸ ਬੰਦੇ ਦਾ, ਜਿਸ ਬੰਦੇ ਨੇ ਵੀ ਜਿਹੜੀ ਐਫਰਟ ਕੀਤੀ ਹੈ ਉਸ ਬੰਦੇ ਦੀ ਉਹ ਐਪਰੀਸੀਏਸ਼ਨ ਹੋਣੀ ਚਾਹੀਦੀ ਹੈ, ਨੋ ਡਾਊਟ।
ਦੇਖੋ, ਗੱਲ ਸੁਣੋ।
ਸਰ ਸਰ ਮੈਂ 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 ਇੱਕ ਪੁਆਇੰਟ ਰੱਖਦਾ।
ਹਾਂ ਹਾਂ, ਬੋਲੋ ਬੋਲੋ। ਹਾਂ।
ਤੁਸੀਂ ਗੱਲ ਕੀਤੀ, ਚਲੋ ਠੀਕ ਹੈ ਜ਼ਿਲ੍ਹਾ ਬਣ ਗਿਆ, ਜ਼ਿਲ੍ਹਾ ਵੈਲ ਐਂਡ ਗੁੱਡ। ਮੈਂ ਤਾਂ ਇੱਕ ਗੱਲ ਇਨਫਰਾਸਟ੍ਰਕਚਰ ਦੀ ਗੱਲ ਕੀਤੀ ਹੈ, ਮੈਂ ਸਿਵਲ ਹਸਪੀਟਲ ਦੀ ਗੱਲ ਕਰ ਰਿਹਾ।
ਹੂੰ
ਸਿਵਲ ਹਸਪੀਟਲ ਦੇ ਵਿੱਚ ਧਰਨਾ ਲੱਗਦਾ ਕਿ ਇੱਥੇ ਡਾਕਟਰ ਨਹੀਂ ਹੈ, ਤਾਂ ਉਸ ਸਰ ਮੈਂ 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 ਇੱਕ ਪੁਆਇੰਟ ਰੱਖਦਾ।
ਹੂੰ ਹਾਂ ਹਾਂ, ਬੋਲੋ ਬੋਲੋ। ਹਾਂ।
ਤੁਸੀਂ ਗੱਲ ਕੀਤੀ, ਚਲੋ ਠੀਕ ਹੈ ਜ਼ਿਲ੍ਹਾ ਬਣ ਗਿਆ, ਜ਼ਿਲ੍ਹਾ ਵੈਲ ਐਂਡ ਗੁੱਡ। ਮੈਂ ਤਾਂ ਇੱਕ ਗੱਲ ਇਨਫਰਾਸਟ੍ਰਕਚਰ ਦੀ ਗੱਲ ਕੀਤੀ ਹੈ, ਮੈਂ ਸਿਵਲ ਹਸਪੀਟਲ ਦੀ ਗੱਲ ਕਰ ਰਿਹਾ।
ਹੂੰ
ਸਿਵਲ ਹਸਪੀਟਲ ਦੇ ਵਿੱਚ ਧਰਨਾ ਲੱਗਦਾ ਕਿ ਇੱਥੇ ਡਾਕਟਰ ਨਹੀਂ ਹੈ। ਇੱਕ ਬੰਦਾ ਜਾ ਕੇ ਰਿਟ ਪਾਉਂਦਾ, ਪੀ I L ਪਾ ਰਿਹਾ ਹਾਈ ਕੋਰਟ ਦੇ ਵਿੱਚ।
ਹੂੰ
ਹਾਈ ਕੋਰਟ ਦੀ ਪੀ ਐਲ ਤੋਂ ਬਾਅਦ ਹਾਈ ਕੋਰਟ ਕਹਿੰਦਾ ਵੀ ਇਹ ਟਾਈਮ ਫਰੇਮ ਹੈ ਜੀ ਤੁਹਾਡੇ, ਇਹਦੇ ਡਿਊਰੇਸ਼ਨ ਦੇ ਵਿੱਚ ਤੁਹਾਨੂੰ ਉੱਥੇ ਡਾਕਟਰਸ ਦੇਣੇ ਹੈ, ਠੀਕ ਹੈ ਜੀ।
ਹੂੰ ਹੂੰ
ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਕਿ ਇਹ ਐਜੂਕੇਸ਼ਨਲ ਆਪਾਂ ਡਿਵੈਲਪਮੈਂਟ ਦੀ ਗੱਲ ਕੀਤੀ ਹੈ ਮੈਂ ਸਰ, ਇੰਜੀਨੀਅਰਿੰਗ ਕਾਲਜ, ਕੋਈ ਮੈਡੀਕਲ ਕਾਲਜ, ਔਰ ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਕਿ ਕੋਈ ਨਰਸਿੰਗ ਕਾਲਜ ਕੋਈ, ਇਸ ਤੋਂ ਇਲਾਵਾ ਜਿਹੜਾ ਹੈ ਐਜੂਕੇਸ਼ਨ ਦੇ ਵਿੱਚ ਹੋਰ ਬਹੁਤ ਕੁਝ ਹੈ।
ਹੂੰ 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 ਹੂੰ
ਮੈਂ I T I ਦੀ ਗੱਲ ਕਰਦਾ ਸਰ, I T I ਦੇ ਵਿੱਚ ਇੱਕ ਸਰਵੇ ਕਰਵਾ ਲਓ, malerkotla ਦੇ ਵਿੱਚ ਕਿੰਨੇ ਕਿੰਨੇ ਕੁ ਬੱਚੇ ਆ ਜਿਨ੍ਹਾਂ ਨੂੰ ਪਤਾ ਵੀ I T I ਕਿੱਥੇ ਹੈ, ਠੀਕ ਹੈ ਨਾ ਜੀ।
ਠੀਕ ਠੀਕ ਹੈ।
ਮੈਂ ਗੱਲ ਉਸ ਚੀਜ਼ ਦੀ ਕਰ ਰਿਹਾ ਕਿ ਸਾਡਾ ਫੋਕਸ ਜਿਹੜਾ ਹੈਗਾ ਸਿਰਫ ਜ਼ਿਲ੍ਹਾ ਬਣਾਉਣ ਦੇ ਉੱਪਰ ਰਿਹਾ ਜਾਂ ਅਸੀਂ ਉੱਥੇ ਵੀ ਕੁਝ ਕਰ ਕਰ ਪਾਏ। ਇਹ ਜੋ ਸੈਗਮੈਂਟ ਹੈ, ਜਿਹੜੇ ਨੈਸੈਸਰੀ ਸੈਗਮੈਂਟ ਸੀਗੇ, ਇਹਨਾਂ ਸੈਗਮੈਂਟਸ ਦੇ ਉੱਪਰ ਕੰਮ ਹੋਇਆ ਜਾਂ ਨਹੀਂ ਹੋਇਆ, ਤੁਹਾਨੂੰ ਕੀ ਲੱਗਦਾ?
ਤੇਰੇ ਜਿਹੇ ਪੱਤਰਕਾਰਾਂ ਨੇ ਕੋਈ ਨੈਗੇਟਿਵਿਟੀ ਦਾ ਠੇਕਾ ਲਿਆ ਵੀ ਜਿੰਨੀਆਂ ਵੀ ਨੈਗੇਟਿਵ ਚੀਜ਼ਾਂ ਨੇ ਸਾਰੀਆਂ ਤੁਹਾਡੇ ਕੋਲ ਹੀ ਨੇ?
ਠੀਕ ਹੈ ਜੀ,
ਤੁਸੀਂ ਕਦੇ ਤਾਂ ਯਾਰ ਕਿਸੇ ਦੀ ਪ੍ਰਸੰਸ, ਕਿਸੇ ਦਾ ਦਿਲ ਖੋਲ੍ਹ ਕੇ ਤੁਸੀਂ ਕਿਸੇ ਦੀ ਮਤਲਬ ਕਹੋ, ਕਦੋਂ ਕਰੋ ਤਾਂ ਸਹੀ।
ਠੀਕ ਹੈ, ਠੀਕ ਹੈ,
ਅਗਰ ਮੰਨ ਲਓ, ਅਗਰ ਆਪਾਂ ਦੇਖੀਏ, ਇਮਾਨਦਾਰੀ ਨਾਲ ਦੇਖੀਏ ਤਾਂ ਉਰੇ malerkotla ਦੇ ਵਿੱਚ ਬੀਐਡ ਕਾਲਜ ਹੋਣਾ ਥੋੜ੍ਹੀ ਜਿਹੀ ਗੱਲ ਹੈ, ਕੁੜੀਆਂ ਦਾ ਕਾਲਜ ਹੋਣਾ ਥੋੜ੍ਹੀ ਜਿਹੀ ਗੱਲ ਹੈ, ਜ਼ਿਲ੍ਹਾ ਬਣਨਾ ਥੋੜ੍ਹੀ ਜਿਹੀ ਗੱਲ ਹੈ।
ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ।
ਇਸ ਤੋਂ ਇਲਾਵਾ malerkotla ਦੀਆਂ ਸੜਕਾਂ ਤਿਆਰ ਨੇ, ਆਲਮੋਸਟ ਮੇਰਾ ਖਿਆਲ ਹੈ ਤਿਆਰ ਹੈ, ਮਿਊਨਿਸਪੈਲਿਟੀ ਅੱਛਾ ਕੰਮ ਕਰ ਰਹੀ ਹੈ, ਜ਼ਿਲ੍ਹਾ ਉਹ ਕੰਮ ਕਰ ਰਹੇ ਨੇ, ਅਤੇ ਜੋ ਕੁਝ ਹੋਇਆ ਤੁਸੀਂ ਉਹਦੀ ਤਾਂ ਐਪਰੀਸ਼ੀਏਟ ਕਰੋ। ਆ ਨਹੀਂ ਆ ਨਹੀਂ, ਅੱਧਾ ਗਲਾਸ ਖਾਲੀ ਹੈ, ਅੱਧਾ ਭਰਿਆ ਹੋਇਆ, ਬਸ ਤੁਹਾਡਾ ਗਲਾਸ ਜਿਹੜਾ ਹੈਗਾ ਉਹ ਅੱਧਾ ਖਾਲੀ ਹੋ ਰਹਿੰਦਾ, ਬਾਕੀ ਹੋਰ ਕੁਛ ਨਹੀਂ। ਤੁਹਾਨੂੰ ਡਿਵੈਲਪਮੈਂਟ ਕੋਈ ਨਜ਼ਰ ਨਹੀਂ ਆ ਰਹੀ।
ਸਰ ਡਿਵੈਲਪਮੈਂਟ ਵਾਸਤੇ ਅਸੀਂ ਐਪਰੀਸ਼ੀਏਟ ਕਰਦੇ ਹਾਂ, ਜਿਹੜੀ ਚੀਜ਼ ਨਹੀਂ ਹੋਈ ਉਹ ਤਾਂ ਮੰਨੋ ਤੁਸੀਂ।
ਨਹੀਂ,
ਨਹੀਂ, ਤੁਸੀਂ ਤੁਸੀਂ ਆਪਣਾ ਝੁਕਾਓ, ਤੁਸੀਂ ਕਿਉਂ ਮ- ਮਤਲਬ ਇੱਕ ਪਾਸੇ ਨੂੰ ਰੱਖ ਕੇ ਗੱਲ ਕਰ ਰਹੇ ਹੋ? ਤੁਸੀਂ ਗੱਲ ਕਰ ਰਹੇ ਹੋ ਵੀ ਵ- ਜਿਹੜੇ ਮੇਰੇ ਵਰਗੇ ਪੱਤਰਕਾਰ ਹੈ ਉਹ ਇਹ ਕਰਦੇ ਆ।
ਹਾਂ
ਸਰ ਮੇਰੇ ਵਰਗੇ ਪੱਤਰਕਾਰ ਹੈ, ਜੇ ਮੈਂ ਗੱਲ ਕਰਾਂ ਕਿ ਕਿ ਤੁਸੀਂ ਵੀ ਝੁਕਾਓ ਆਪਣਾ ਕਿਸੇ ਸਪੈਸੀਫਿਕ ਪਾਰਟੀ ਕਿ ਨਹੀਂ ਰੱਖ ਕੇ ਗੱਲ ਕਰ ਰਹੇ ਹੋ।
ਹਾਂ, ਨਹੀਂ ਨਹੀਂ, ਕੋਈ ਡੰਡੀ ਨਹੀਂ ਮਾਰ ਰਿਹਾ। ਮੈਨੂੰ ਇਹ ਗੱਲ ਕਰਨੀ ਹੈ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜਿਹੜਾ ਹੈਗਾ ਉਹ ਹੋਣਾ ਚਾਹੀਦਾ। ਅਗਰ ਕਿਸੇ ਨੇ ਅੱਛਾ ਕੰਮ ਕੀਤਾ ਹੈ ਤਾਂ ਉਹ ਤੁਹਾਨੂੰ ਹਾਈਲਾਈਟ ਕਰਨਾ ਚਾਹੀਦਾ।
ਸਰ ਉਹਦੇ ਵਿੱਚ ਹਾਈਲਾਈਟ ਕਰ ਰਹੇ ਆਲਰੇਡੀ, ਮੈਂ ਕਿਹਾ ਮੈਂ ਅਸੀਂ ਐਪਰੀਸ਼ੀਏਟ ਕਰਦੇ ਹਾਂ।
ਤੁਸੀਂ ਤਾਂ ਕਹਿ ਰਹੇ ਹੋ ਵੀ, ਮੇਰੀ ਗੱਲ ਸੁਣੋ, ਤੁਸੀਂ ਤਾਂ ਕਹਿ ਰਹੇ ਹੋ ਕੁਛ ਹੋਇਆ ਹੀ ਨਹੀਂ।
ਸਰ ਮੈਂ ਇਹ ਤਾਂ ਗੱਲ ਕਹੀ ਨਹੀਂ ਕੁਝ ਹੋਇਆ ਨਹੀਂ, ਮੈਂ ਤਾਂ ਜਿਹੜਾ ਨਹੀਂ ਹੋਇਆ ਉਹ ਦੱਸਿਆ
ਦੇਖੋ, ਮੇਰੀ ਗੱਲ ਸੁਣ ਲਓ, ਦੁਆਵਾਂ ਦੇ ਨਾਲ ਮੰਨ ਲਓ ਮੁੰਡਾ ਜੰਮ ਪਿਆ, ਅੱਲਾ ਮੀਆਂ ਉਹਨੂੰ ਡਾਕਟਰ ਇੰਜੀਨੀਅਰ ਬਣਾ ਦੂਗਾ ਯਾਰ, ਮੁੰਡਾ ਤਾਂ ਜੰਮ ਪਿਆ ਨਾ।
ਜੀ।
ਹੁਣ ਜ਼ਿਲ੍ਹਾ ਬਣ ਗਿਆ ਤੇ ਹੁਣ ਇਹਨੂੰ ਜ਼ਿਲ੍ਹੇ ਨੂੰ ਮਤਲਬ ਪੰਜਾਬ ਦਾ ਸਭ ਤੋਂ ਵਧੀਆ ਜ਼ਿਲ੍ਹਾ ਬਣਾਉਣਾ, ਕੀ ਤੁਹਾਡਾ ਕੋਈ ਉਹਦੇ ਵਿੱਚ ਕੋਈ ਯੋਗਦਾਨ ਨਹੀਂ ਹੋਊਗਾ?
ਸਰ ਉਸੇ ਯੋਗਦਾਨ ਕਰਕੇ ਉਹੀ ਗੱਲ ਨੂੰ, ਉਹੀ ਆਵਾਜ਼ ਨੂੰ ਉੱਪਰ ਤੱਕ ਪਹੁੰਚਾਉਣ ਵਾਸਤੇ ਤੁਹਾਡੇ ਕੋਲ ਬੈਠਾ ਮੈਂ।
ਮਾਮੂਨ, ਮੈਨੂੰ ਲੱਗਦਾ ਹੈ ਵੀ ਕਿਤੇ ਤੂੰ ਜ਼ਰੂਰਤ ਤੋਂ ਜ਼ਿਆਦਾ ਇੰਟੈਲੀਜੈਂਟ ਤਾਂ ਨਹੀਂ ਹੈਗਾ।
ਤੁਹਾਨੂੰ ਲੱਗਦਾ ਸਰ?
ਮੈਨੂੰ ਲੱਗਦਾ, ਮੈਨੂੰ ਤਾਂ ਐਂ ਲੱਗਦਾ ਵੀ ਤੈਨੂੰ ਸਾਰਾ ਕੁਝ ਪਤਾ ਹੈ, ਤੈਨੂੰ ਸਾਰੀ ਸਿਆਸਤ ਆਉਂਦੀ ਹੈ, ਤੈਨੂੰ ਸਾਰਾ ਸਮਾਜੀ ਸ਼ਊਰ ਹੈ। ਤੂੰ ਮੇਰਾ ਖਿਆਲ ਹੈ ਫਿਰ ਐਮ ਐਲ ਏ ਕਿਉਂ ਨਹੀਂ ਖੜਦਾ?
ਟਿਕਟ ਲੈ ਦਿਓ ਸਰ।
ਇੰਨਾ
ਕਿਹੜੀ ਕਿਹੜੀ ਪਾਰਟੀ ਤੋਂ ਲੈ ਕੇ ਦਵੋਗੇ, ਦੱਸੋ? ਮੈਂ ਜੋ ਹਾਂ, ਮੈਂ ਉਹੀ ਠੀਕ ਹਾਂ, ਰੱਬ ਦਾ ਸ਼ੁਕਰ ਹੈ, ਔਰ ਇਸ ਤੋਂ ਅੱਗੇ ਜਾਣਾ ਨਹੀਂ ਚਾਹੁੰਦਾ। ਲੇਕਿਨ ਇੱਕ ਗੱਲ ਹੈ, ਇੱਕ ਬਤੌਰ ਸਿਟੀਜ਼ਨ, ਪੱਤਰਕਾਰਤਾ ਤੋਂ ਇਲਾਵਾ ਅਗਰ ਮੈਂ ਇੱਕ ਆਮ ਬੰਦੇ ਦੇ ਤੌਰ ਦੇ ਉੱਪਰ ਸੋਚਾਂ, ਗੱਲ ਕਰਾਂ, ਸਰ, ਕਿਤੇ ਨਾ ਕਿਤੇ ਕੁਝ ਗੱਲਾਂ ਪਿੰਚ ਹੁੰਦੀਆਂ ਨੇ। ਇਹ ਤਾਂ ਤੁਹਾਨੂੰ ਵੀ ਹੁੰਦੀਆਂ ਹੋਣਗੀਆਂ। ਦੇਖੋ, ਨੋ ਡਾਊਟ ਜਿਹੜਾ ਹੈਗਾ, ਅਗਰ ਤੁਸੀਂ ਉਹਦੇ ਜੰਪਲ ਹੋ, ਠੀਕ ਹੈ, ਤੁਹਾਨੂੰ ਡਿਵੈਲਪਮੈਂਟ ਦੇਖੀ, ਤਰੱਕੀ ਦੇਖੀ, ਤੁਹਾਡੇ ਟਾਈਮ 'ਚ ਹੋਰ ਸੀਗੀ, ਲੇਕਿਨ ਅਗਰ ਮੈਂ ਪੇਸ ਦੀ ਗੱਲ ਕਰਾਂ, pace of development is bit slow, ਇਹ ਤਾਂ ਮੰਨੋਗੇ?
ਉਹ ਨਹੀਂ, ਦੇਖੋ, ਗੱਲ ਸੁਣੋ ਮਾਮੂਨ, ਤੂੰ ਮੇਰਾ ਬੱਚਾ ਹੈ, ਠੀਕ ਹੈ? ਨਹੀਂ, ਮੈਂ ਮੈਂ ਮੈਨੂੰ ਹੱਕ ਹੈ। ਅਦਰਵਾਈਜ਼ ਤਾਂ ਜੇ ਤੇਰੀ ਜਗ੍ਹਾ ਕੋਈ ਹੋਰ ਹੁੰਦਾ, ਆ ਕੈਮਰਾ ਕੁਮਰਾ ਤੋੜ ਕੇ ਕਿਤੇ ਭੱਜ ਲੈਂਦਾ, ਠੀਕ ਹੈ? ਨਹੀਂ, ਮੈਨੂੰ ਹੱਕ ਸੀ, ਮੈंने ਕਹਿਤਾ। ਮੈਨੂੰ ਐ ਹੈ ਵੀ ਅਗਰ ਅਗਰ ਜਿਹੜਾ ਮੀਡੀਆ ਹੈ ਉਹ ਆਪਣੇ ਅੰਦਰੋਂ ਤਾਸੁਬ ਕੱਢ ਦੇਵੇ, ਛੋਟਾਪਨ ਕੱਢ ਦੇਵੇ, ਅਗਰ ਇਹ ਗੱਲ ਕਰੀਏ ਕਿ ਵਡਿਆਈ ਜੇ ਆਉਂਦੇ ਆਉਂਦੇ ਆਉਂਦੀ ਹੈ, ਛੋਟਾਪਨ ਵੀ ਜਾਂਦੇ ਜਾਂਦੇ ਜਾਂਦਾ ਹੈ।
ਜੀ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ? ਨਹੀਂ, ਹੁਣ ਜਿਹੜੀ ਹੈਗੀ ਹੈ ਵੀ ਚਲੋ ਜੋ ਵੀ ਹੈ, ਇੱਕ ਬੁਨਿਆਦ ਤਾਂ ਪਈ, ਚਾਹੇ ਕੁਝ ਵੀ ਹੈ, ਮੈਡੀਕਲ ਕਾਲਜ ਦੀ ਬੁਨਿਆਦ ਤਾਂ ਪਈ। ਮੈਨੇ ਏਅਰਪੋਰਟ ਮੰਗ ਲਿਆ ਸੈਂਟਰ ਗਵਰਨਮੈਂਟ ਤੋਂ ਵੀ ਸਾਨੂੰ ਦਿਓ। ਮੈਡੀਕਲ ਕਾਲਜ ਜਿਹੜਾ ਹੈਗਾ ਆਲਰੇਡੀ ਆਲਰੇਡੀ ਮਤਲਬ ਖਿਆਲ ਹੈ ਉਹ ਉਹ ਜਿਹੜਾ ਹੈਗਾ ਉਹ ਚੱਲ ਉਹ ਕਾਗਜ਼ਾਂ 'ਚ ਪਿਆ ਹੈ। ਬਿਰਧ ਆਸ਼ਰਮ ਆਲਮੋਸਟ ਮਤਲਬ ਕਾਗਜ਼ਾਂ 'ਚ ਪਿਆ ਹੈ ਤੇ ਸੈਕਟਰੀਏਟ ਦਾ ਜਿਹੜਾ ਪ੍ਰਪੋਜ਼ਲ ਜਿਹੜਾ ਹੈਗਾ, ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਜਿਹੜਾ ਹੈਗਾ ਸੈਕਟਰੀਏਟ ਦਾ ਪ੍ਰਪੋਜ਼ਲ ਪਾਤਾ। ਬਿਰਧ ਆਸ਼ਰਮ ਵੀ ਲਾਈਨਿੰਗ ਦੇ ਵਿੱਚ ਹੈਗਾ। ਮੇਰਾ ਖਿਆਲ ਹੈ ਅਨਕਰੀਬ ਇਹ ਜਿਹੜਾ ਹੈਗਾ ਕਾਫੀ ਪੋਜ਼ਿਟਿਵ ਰਿਜ਼ਲਟ ਜਿਹੜੇ ਨੇ ਉਹ ਨਿਕਲਣਗੇ।
ਚਲੋ ਪ੍ਰੈਸ ਸਾਹਿਬ, ਮਾਫੀਨਾਮੇ ਤੋਂ ਸ਼ੁਰੂ ਹੋਏ ਤੇ ਦੁਬਾਰਾ ਫਿਰ ਮਾਫੀਨਾਮੇ ਤੇ ਆ ਗਏ। ਕੋਈ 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 ਸ਼ਬਦ ਕੋਈ ਬਾਤ ਘੱਟ ਕਹੀ ਗਈ ਹੋਵੇ ਤਾਂ ਮੈਂ ਵੀ ਮਾਫੀ ਚਾਹੂੰਗਾ।
ਨਹੀਂ ਨਹੀਂ, ਮੈਨੂੰ ਐ ਦੱਸ ਵੀ ਤੂੰ ਮੇਰੇ ਤੋਂ ਮਾਫੀ ਮੰਗੇਗਾ ਜਾਂ ਮੈਂ ਤੇਰੇ ਤੋਂ ਮੰਗਾ?
ਔਰ ਹਾਂ, ਗੱਲ ਕਰ ਰਹੇ ਸੀ ਆਪਾਂ ਅ, ਡਾਕਟਰ ਮੁਹੰਮਦ ਰਫੀ ਸਾਹਿਬ ਦੇ ਨਾਲ। ਅ, ਚਲੋ ਨੋਕ ਝੋਕ ਹੁੰਦੀ ਹੈ ਵਿੱਚ ਇੰਟਰਵਿਊ ਦੇ ਹੋਈ, ਕੁਝ ਗੱਲਾਂ ਹੋਈਆਂ, ਕੁਝ ਮਾਫੀਨਾਮੇ ਦੀਆਂ ਗੱਲਾਂ ਹੋਈਆਂ, ਕੁਝ ਰਾਣਾ ਸਾਹਿਬ ਦੀਆਂ ਗੱਲਾਂ ਹੋਈਆਂ ਔਰ ਇਸ ਤੋਂ ਇਲਾਵਾ ਮਲੇਰਕੋਟਲੇ ਦੀ ਡਿਵੈਲਪਮੈਂਟ ਦੀਆਂ ਗੱਲਾਂ ਹੋਈਆਂ ਔਰ ਕੁਝ ਸਾਡੀ ਆਪਸ ਦੀ ਜਿਹੜੀ ਮਾਫੀ ਉਹਦੀਆਂ ਵੀ ਗੱਲਾਂ ਹੋਈਆਂ। ਮੈਂ ਉਮੀਦ ਕਰਦਾ ਕਿ ਇਹ ਜੋ ਵੀਡੀਓ ਹੈ, ਜੋ ਇਹ ਗੱਲਾਂ ਨੇ, ਇਹ ਸਾਡੇ ਲੀਡਰ ਸਾਹਿਬਾਨ ਵੀ ਦੇਖਣ, ਸਾਡੀ ਆਪੋਜੀਸ਼ਨ ਵੀ ਦੇਖੇ ਔਰ ਘੱਟ ਤੋਂ ਘੱਟ, ਘੱਟ ਤੋਂ ਘੱਟ, ਘੱਟ ਤੋਂ ਘੱਟ ਮਲੇਰਕੋਟਲੇ ਐਡਮਿਨਿਸਟ੍ਰੇਸ਼ਨ, ਇੱਕ ਇਹ ਗੱਲ ਐਡ ਕਰਤੀ ਸਰ ਨੇ, ਐਡਮਿਨਿਸਟ੍ਰੇਸ਼ਨ ਵੀ ਦੇਖੇ।
ਐਡਮਿਨਿਸਟ੍ਰੇਸ਼ਨ ਵੀ ਦੇਖੇ।
ਘੱਟ ਤੋਂ ਘੱਟ, ਘੱਟ ਤੋਂ ਘੱਟ ਇਹ ਗੱਲਾਂ ਉਹਨਾਂ ਦੇ ਜੋ ਸੀਨੀਅਰਸ ਹੈ, ਸਾਡੇ ਜੋ ਰਿਪਰੈਜ਼ੈਂਟੇਟਿਵਸ ਹੈ, ਉਹਨਾਂ ਦੇ ਵੀ ਕੰਨਾਂ ਤੱਕ ਪਹੁੰਚਣ। ਅਸੀਂ ਚਾਹੁੰਦੇ ਹਾਂ ਕਿ ਭਲਾਈ ਤਾਂ ਐਟ the and ਸ਼ਹਿਰ ਦੀ ਹੈ। ਇਹਦੇ ਵਿੱਚ ਨਾ ਤਾਂ ਡਾਕਟਰ ਮੁਹੰਮਦ ਰਫੀ ਸਾਹਿਬ ਦਾ ਕੋਈ ਫਾਇਦਾ, ਨਾ ਮਾਮੂਨ ਰਸ਼ੀਦ ਦਾ ਇਕੱਲੇ ਦਾ ਕੋਈ ਫਾਇਦਾ। ਅਸੀਂ ਚਾਹੁੰਦੇ ਹਾਂ ਕਿ ਸ਼ਹਿਰ ਡਿਵੈਲਪ ਕਰੇ ਔਰ ਜ਼ਿਲ੍ਹਾ ਬਹੁਤ ਬੜੀ ਚੀਜ਼ ਹੈ, ਨੋ ਡਾਊਟ। ਜ਼ਿਲ੍ਹਾ ਆ ਗਿਆ ਤਾਂ ਜ਼ਿਲ੍ਹੇ ਤੋਂ ਅੱਗੇ ਜੋ ਰਹਿੰਦਾ ਹੈ, ਉਹ ਵੀ ਉਮੀਦ ਕਰਦੇ ਛੇਤੀ ਆ ਜਾਊਗਾ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਲਵਾਂਗਾ, ਫਿਰ ਐਸੇ ਹੀ ਪਰਸਨੈਲਿਟੀਜ਼ ਦੇ ਨਾਲ ਦੁਬਾਰਾ ਹਾਜ਼ਰ ਹੋਊਂਗਾ। Till then, thank you, thank you very much.